ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਪਨਬੱਸ PRTC contract workers union ਦੇ ਵੱਲੋਂ ਹੜਤਾਲ ਲਗਾਤਾਰ ਜਾਰੀ ਹੈ। ਉੱਥੇ ਹੀ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੀਟਿੰਗ ਦੌਰਾਨ ਵੀ ਕੋਈ ਫੈਸਲਾ ਨਹੀਂ ਆਰੰਭਿਆ ਗਿਆ, ਜਦ ਕਿ ਉਹਨਾਂ ਦਾ ਕਹਿਣਾ ਹੈ ਕਿ ਇਸ ਮੀਟਿੰਗ ਵਿੱਚ ਕਈ ਫੈਸਲੇ ਪਨਬੱਸ PRTC contract ਵਰਕਰਾਂ ਦੇ ਹੱਕ ਵਿੱਚ ਲਿੱਤੇ ਗਏ ਹਨ। ਪਰ ਉਧਰ ਜੇਕਰ ਕੰਟਰੈਕਟ ਵਰਕਰ ਯੂਨੀਅਨ ਦੇ ਪ੍ਰਧਾਨ ਦੀ ਗੱਲ ਸੁਣੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕੋਈ ਵੀ ਗੱਲ ਨਹੀਂ ਮੰਨੀ ਗਈ ਹੈ ਅਤੇ ਇਹ ਮੀਟਿੰਗ ਵੀ ਬੇਨਤੀਜਾ ਹੀ ਸਾਬਤ ਹੋਈ ਹੈ। ਪਹਿਲੀਆਂ ਮੀਟਿੰਗਾਂ ਵਾਂਗ ਇਸ ਮੀਟਿੰਗ ਦੇ ਵਿੱਚ ਵੀ ਸਾਡਾ ਟਾਈਮ ਖਰਾਬ ਕੀਤਾ ਗਿਆ ਹੈ। ਹੁਣ ਦੋਸਤੋ, ਦੇਖਣ ਵਾਲੀ ਗੱਲ ਇਹ ਹੈ ਕਿ ਕਿਉਂਕਿ ਲੋਕਾਂ ਨੂੰ ਜਿਹੜੀਆਂ ਮੁਸ਼ਕਿਲਾਂ ਆ ਰਹੀਆਂ ਹਨ ਬੱਸਾਂ ਨਾ ਚੱਲਣ ਕਰਕੇ, ਉਹ ਮੁਸ਼ਕਿਲਾਂ ਵੱਲ ਪੰਜਾਬ ਸਰਕਾਰ ਕਦੋਂ ਧਿਆਨ ਦੇਵੇਗੀ, ਕਦੋਂ ਇਹਨਾਂ ਦੀਆਂ ਮੰਗਾਂ ਨੂੰ ਮੰਨਿਆ ਜਾਵੇਗਾ ਅਤੇ ਕਦੋਂ ਜਲਦੀ ਤੋਂ ਜਲਦੀ ਬੱਸਾਂ ਸੜਕਾਂ ਉੱਤੇ ਦੌੜਨਗੀਆਂ। ਤੇ ਜੇਕਰ ਦੂਸਰੇ ਪਾਸੇ ਦੇਖਿਆ ਜਾਵੇ, ਕੰਟਰੈਕਟ ਵਰਕਰ ਯੂਨੀਅਨ ਦੇ ਜਿਹੜੇ ਮੈਂਬਰ ਹਨ, ਆਗੂ ਹਨ, ਉਹ ਮੀਟਿੰਗਾਂ ਵਾਰ-ਵਾਰ ਕਰਕੇ ਬਹੁਤ ਜ਼ਿਆਦਾ ਗੁੱਸੇ ਵਾਲੀ ਭਾਵਨਾ ਵਿੱਚ ਦਿਖਾਈ ਦੇ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੇ ਜਿਹੜੇ ਸਾਥੀ ਨੇ ਗ੍ਰਿਫਤਾਰ ਕੀਤੇ ਹੋਏ, ਉਹਨਾਂ ਨੂੰ ਸਰਕਾਰ ਨਹੀਂ ਛੱਡਦੀ, ਅਸੀਂ ਇਹ ਹੜਤਾਲ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ। ਤੁਸੀਂ ਦੇਖੋ ਉਹਨਾਂ ਦਾ ਕੀ ਕੁਝ ਕਹਿਣਾ ਹੈ।
BS ਭਗਤਾ। ਸਾਡੀ ਅੱਜ ਮਾਨਯੋਗ ਟਰਾਂਸਪੋਰਟ ਮੰਤਰੀ ਪੰਜਾਬ ਜੀ ਨਾਲ ਮੀਟਿੰਗ ਹੈ। ਉਹਨਾਂ ਨੇ ਸਾਨੂੰ ਕੱਲ ਮੀਟਿੰਗ ਦਾ ਸੱਦਾ ਦਿੱਤਾ ਸੀ। ਜੋ ਪੰਜਾਬ roadways PRTC contract worker union ਆ, ਉਹਨਾਂ ਦੇ ਬੁਲਾਉਣ ਤੇ ਅੱਜ ਅਸੀਂ ਮੀਟਿੰਗ ਕਰਨ ਆਏ ਆ ਤੇ ਅੱਗੇ ਜੋ ਗੱਲਬਾਤ ਮੀਟਿੰਗ ਚ ਆਉਂਦੀ ਆ, ਉਸ ਤੋਂ ਬਾਅਦ ਤੁਹਾਨੂੰ ਬਰੀਫ ਕਰ ਦਿੱਤਾ ਜਾਊਗਾ।
ਗਵਰਨਮੈਂਟ ਨੇ ਜਿਹੜਾ ਫੈਸਲਾ ਲਿੱਤਾ ਹੈ ਸਸਪੈਂਸ਼ਨ ਦਾ ਜਾਂ ਬਰਖਾਸਤ ਦਾ, ਕਿਸ ਤਰ੍ਹਾਂ ਦੇਖਦੇ ਹੋ? ਇਸ ਤੋਂ ਪਹਿਲੇ ਤਹਿਸੀਲਦਾਰਾਂ ਦੇ ਵਾਸਤੇ ਇਸ ਤਰ੍ਹਾਂ ਦਾ ਕੋਈ ਫੈਸਲਾ ਲਿੱਤਾ ਗਿਆ ਸੀ।
ਦੇਖੋ ਜੀ, ਜਿਹੜਾ ਕਿਸੇ ਹੋਰ ਕਿਸੇ ਯੂਨੀਅਨ ਨਾਲ ਹੋਇਆ ਜਾਂ ਕਿਸੇ ਹੋਰ ਮਹਿਕਮੇ ਨਾਲ ਹੋਇਆ, ਉਹ ਇੱਕ ਅਲੱਗ ਮੈਟਰ ਆ, ਪਰ ਜਿਹੜਾ ਟਰਾਂਸਪੋਰਟ ਆ, ਇਹਦੇ ਵਿੱਚ ਪੂਰੇ ਪੰਜਾਬ ਦੇ ਲੋਕ ਨੇ ਰੋਜ਼ਾਨਾ ਰੂਟੀਨ ਦੇ ਵਿੱਚ ਸਫ਼ਰ ਕਰਦੇ ਆ। ਇਹ ਲੋਕਾਂ ਨਾਲ ਜੁੜਿਆ ਹੋਇਆ ਮਹਿਕਮਾ, ਅਸੀਂ ਬਾਕੀ ਮਹਿਕਮੇ ਨਾਲੋਂ ਅਲੱਗ ਦੇਖਦੇ ਆ। ਔਰ ਦੂਜੀ ਗੱਲ, ਜਿਹੜੀ ਸਾਡੀ ਬੀਬੀਆਂ ਨੂੰ ਪੰਜਾਬ ਦੇ ਵਿੱਚ ਮੁਫਤ ਸਹੂਲਤ ਦਿੱਤੀ ਹੋਈ ਆ। ਕਈ ਮੁੱਦੇ ਦੇਖੀਏ ਜਿਹੜੇ ਪੰਜਾਬ ਰੋਡਵੇਜ਼ ਤੇ PRTC ਦੇ ਨੇ, ਇਹ ਇੱਕ ਐਮਰਜੈਂਸੀ ਡਿਪਾਰਟਮੈਂਟ ਆ ਤੇ ਸਾਡੇ ਵੱਲੋਂ ਤਾਂ ਇਹੀ ਆ, ਅਸੀਂ ਹੜਤਾਲ ਤੇ ਜਾਂਦੇ ਨਹੀਂ ਸੀ। ਸਾਡੀਆਂ 28 ਤਰੀਕ ਨੂੰ 12 ਤੋਂ 2 ਗੇਟ ਰੈਲੀਆਂ ਸੀ। ਅਸੀਂ ਟੈਂਡਰ ਦਾ ਵਿਰੋਧ ਕਰਨਾ ਸੀ, ਪਰ ਸਰਕਾਰ ਨੇ ਸਾਡੇ ਤੇ ਵਧਮਾ ਕਰਦੇ ਹੋਏ ਸਾਨੂੰ ਤਕਰੀਬਨ ਤੜਕੇ 4:30 ਵਜੇ ਸਾਡੇ ਘਰਾਂ ਚੋਂ ਅਰੈਸਟ ਕਰ ਲਿਆ ਤੇ ਘਰਾਂ ਦੇ ਵਿੱਚ ਕਈਆਂ ਨੂੰ ਨਜ਼ਰਬੰਦ ਕਰਤਾ। ਸੋ ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ 'ਚ ਹੜਤਾਲ ਹੋ ਗਈ ਜੀ। ਹੜਤਾਲ ਹੋਣ ਤੋਂ ਬਾਅਦ ਤੁਸੀਂ ਦੇਖ ਲਿਆ ਪੂਰੇ ਪੰਜਾਬ ਦੇ ਕੀ ਸਥਿਤੀ ਹੋਈ ਆ, ਕੀ ਗੱਲਬਾਤ ਹੋਈ ਆ। ਉਹ ਤੋਂ ਬਾਅਦ ਜੋ ਸੰਘਰਸ਼ ਆ, ਹੁਣ ਤੱਕ ਚੱਲਦਾ ਆ ਰਿਹਾ ਤੇ ਹੜਤਾਲ ਹਜੇ ਤੱਕ ਜਾਰੀ ਆ। ਉਹਦੇ ਵਿੱਚ ਮੰਤਰੀ ਸਾਹਿਬ ਨੇ ਮੀਟਿੰਗ ਬੁਲਾਈ ਆ ਤੇ ਅੱਜ ਕਰਨ ਲਈ ਪਹੁੰਚੇ।
ਭਗਤ ਜੀ, ਇਸ ਤਰ੍ਹਾਂ ਦੀ ਕਿੰਨੀਆਂ ਬੈਠਕਾਂ ਪਹਿਲੇ ਹੋ ਚੁੱਕੀਆਂ ਨੇ ਜਿਹੜੀਆਂ ਬੇਨਤੀਜਾ ਨਿਕਲੀਆਂ ਨੇ?
ਤਕਰੀਬਨ 55 ਮੀਟਿੰਗਾਂ ਸਾਡੀਆਂ ਜੋ ਟਰਾਂਸਪੋਰਟ ਮੰਤਰੀ ਜੀ ਨਾਲ ਤੇ ਸਾਡੇ ਡਿਪਾਰਟਮੈਂਟ ਨਾਲ ਹੋ ਚੁੱਕੀਆਂ ਨੇ, 55 ਪਲੱਸ ਹੋਣਗੀਆਂ। ਸੋ ਅਸੀਂ ਤਾਂ ਹਰੇਕ ਮੀਟਿੰਗ 'ਚ ਇਹ ਆਸ ਲਾ ਕੇ ਜਾਂਦੇ ਆ ਵੀ ਸਾਡਾ ਹੱਲ ਹੋਵੇ, ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਲੋਕ ਖੱਜਲ ਖਵਾਰ ਹੋਣ। ਸਾਡੇ ਬਜ਼ੁਰਗ ਨੇ, ਸਾਡੇ ਬੱਚੇ ਨੇ, ਸਾਡੇ ਮਾਪੇ ਨੇ। ਅਸੀਂ ਨਹੀਂ ਚਾਹੁੰਦੇ, ਕਿਸਾਨਾਂ ਦੇ ਪੁੱਤਾਂ ਸੀ, ਪਿੰਡਾਂ ਚੋਂ ਆਉਣ ਵਾਲੇ ਮੁੰਡੇ ਆ, ਅਸੀਂ ਖੁਦ ਪੜ੍ਹੇ, ਇਸੇ ਬੱਸਾਂ ਦੇ ਵਿੱਚ ਚੜ੍ਹ ਕੇ ਕਾਲਜਾਂ ਦੇ ਵਿੱਚ ਪੜ੍ਹੇ ਆ। ਅਸੀਂ ਨਹੀਂ ਚਾਹੁੰਦੇ ਹੜਤਾਲ ਹੋਵੇ। ਅਸੀਂ ਤਾਂ ਕਹਿੰਦੇ ਆ ਸਰਕਾਰ ਬਹਿ ਕੇ ਗੱਲਬਾਤ ਕਰੇ। ਅਸੀਂ ਗੱਲਬਾਤ ਦਾ ਰਸਤਾ ਕਦੇ ਵੀ ਨਹੀਂ ਛੱਡਿਆ। ਜਦੋਂ ਸਰਕਾਰ ਗੱਲਬਾਤ ਦਾ ਰਸਤਾ ਤੋੜ ਦਿੰਦੀ ਆ ਤਾਂ ਕਿਤੇ ਨਾ ਕਿਤੇ ਸਾਨੂੰ ਸੰਘਰਸ਼ ਦਾ ਜਿਹੜਾ ਰਸਤਾ ਉਹ ਅਪਣਾਉਣਾ ਪੈਂਦਾ।
ਕਿਹੜੀਆਂ ਮੰਗਾਂ ਨੇ ਜਿਹੜੀ ਸਰਕਾਰ ਮੰਨਦੀ ਹੈ ਤੇ ਕਿਹੜੀਆਂ ਮੰਗਾਂ ਨੇ ਜਿਹੜੀਆਂ ਨਹੀਂ ਮੰਨਦੀ?
ਦੇਖੋ ਜੀ, ਸਰਕਾਰ ਮੰਗਾਂ ਤਾਂ ਸਾਰੀ ਸਾਡੀਆਂ ਤਕਰੀਬਨ ਪਿਛਲੀਆਂ 55 ਮੀਟਿੰਗਾਂ ਦੇ ਵਿੱਚ ਮੰਨ ਚੁੱਕੀ ਹੈ ਤਕਰੀਬਨ। ਅਸੀਂ ਬਾਰ-ਬਾਰ ਇਹ ਗੱਲ ਕਹਿੰਦੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਤੁਸੀਂ ਮੰਨ ਚੁੱਕੇ ਹੋ ਤਕਰੀਬਨ, ਉਹ ਤਾਂ ਲਾਗੂ ਕਰੋ, ਪਰ ਇਹ ਕਿਤੇ ਵੀ ਨਹੀਂ ਹੋਇਆ। ਜੋ ਮੰਗੀਆਂ ਹੋਈਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਤਾਂ ਕੀ ਲਾਗੂ ਕਰਨੀਆਂ ਤੀਆਂ, ਸਮਾਂ ਤੇ ਉਲਟਾ ਸਾਡੇ ਤੇ ਕਿਲੋਮੀਟਰ ਦਾ ਜ਼ੋਰ ਪਾ ਕੇ, ਕਿਲੋਮੀਟਰ ਦਾ ਕੁਹਾੜਾ ਲੈ ਕੇ ਸਰਕਾਰ ਸਾਡੇ ਤੇ ਆਈ ਆ। ਸਾਡੇ ਮੁਲਾਜ਼ਮ ਅਰੈਸਟ ਕੀਤੇ ਆ ਤੇ ਸਾਡੇ ਡੀਪੂਆਂ ਦੇ ਤਕਰੀਬਨ ਸਾਰੀਆਂ ਕਮੇਟੀਆਂ ਅਰੈਸਟ ਕੀਤੀਆਂ ਨੇ ਤੇ ਉਹ ਤੋਂ ਬਾਅਦ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਪਰਚੇ ਦਿੱਤੇ ਆ ਤੇ ਉਹਦੇ ਵਿਰੋਧ ਵਜੋਂ ਜੋ ਅੱਜ ਨਤੀਜਾ ਉਹ ਸਾਰੇ ਆਪਾਂ ਦੇਖ ਰਹੇ
ਕਿਹੜੀਆਂ ਮੰਗਾਂ ਸੀ ਜਿਹੜੀ ਮੰਨੀਆਂ ਤੇ ਕਿਹੜੀ ਮੁੱਖ ਜਿਹੜੀ ਆਪਾਂ
ਹਾਂ। ਅਸੀਂ ਜਿਹੜੀਆਂ ਮੁੱਖ ਸੀ ਇਹ ਮੰਨੀਆਂ ਸੀ ਵੀ ਜਿੰਨੇ ਤੁਸੀਂ ਕੰਟਰੈਕਟ ਤੇ ਜਾਂ ਆਊਟਸੋਰਸਿੰਗ ਦੇ ਵਿੱਚੋਂ ਉਹਨਾਂ ਨੂੰ ਮਹਿਕਮੇ ਦੇ ਵਿੱਚ ਲਿਆ ਜਾਊਗਾ ਤੇ ਜਿਹੜੇ ਕੰਟਰੈਕਟ ਤੇ ਕੰਮ ਕਰਦੇ ਨੇ ਉਹਨਾਂ ਨੂੰ ਰੋਡਵੇਜ਼ ਦੇ ਵਿੱਚ ਪੱਕਾ ਕੀਤਾ ਜਾਊਗਾ ਤੇ ਕਿਲੋਮੀਟਰ ਬੱਸਾਂ ਨਹੀਂ ਪਾਵਾਂਗੇ ਤੇ ਤਨਖਾਹ ਦੇ ਵਿੱਚ ਵਾਧਾ, ਬਰਾਬਰ ਕੰਮ ਬਰਾਬਰ ਤਨਖਾਹ, ਇੱਕ ਸਾਡੇ ਕੰਡੀਸ਼ਨਾਂ ਲਾ ਕੇ ਨਜਾਇਜ਼ ਸਾਡੇ ਜੋ ਮੁਲਾਜ਼ਮ ਨੇ ਸਸਪੈਂਡ ਕੀਤੇ ਹੋਏ ਨੇ ਉਹਨਾਂ ਨੂੰ ਬਹਾਲ ਕਰਨ ਦੇ ਤਕਰੀਬਨ ਤਮਾਮ ਮੰਗਾਂ ਤੇ ਸਾਡੀ ਮਹਿਕਮੇ ਨਾਲ ਕਈ ਵਾਰ ਸਹਿਮਤੀ ਬਣ ਚੁੱਕੀ ਆ। ਉਹਨਾਂ ਦਾ ਲੈਟਰ ਅੱਜ ਜਾਰੀ ਕਰਦੇ ਆ, ਕੱਲ ਜਾਰੀ ਕਰਦੇ ਆ, ਤਕਰੀਬਨ 4 ਸਾਲ ਲੰਘ ਗਏ ਜੀ, ਅੱਜ ਕੱਲ ਅੱਜ ਕੱਲ ਕਰਦੇ ਤੇ ਐਂਡ ਦੇ ਵਿੱਚ ਜੋ ਨੌਬਤ ਤੁਹਾਡੇ ਸਾਹਮਣੇ ਆ ਉਹ ਆ ਚੁੱਕੀ।
ਲੱਗਦਾ ਅੱਜ ਕੁਝ ਪੋਜ਼ਿਟਿਵ ਹੋਇਆ?
ਅਸੀਂ ਤਾਂ ਹਰੇਕ ਮੀਟਿੰਗ 'ਚ ਇਹ ਸੋਚ ਕੇ ਜਾਂਦੇ ਆ ਵੀ ਪੋਜ਼ਿਟਿਵ ਹੋਊਗਾ। ਅੱਗੇ ਮੰਤਰੀ ਸਾਹਿਬ ਤੇ ਆ ਜੀ ਅੰਦਰ ਬੈਠੇ ਆ, ਤੁਸੀਂ ਗੱਲਬਾਤ ਕਰ ਸਕਦੇ ਹੋ। ਸਾਡੇ ਵੱਲ ਤਾਂ ਪੋਜ਼ਿਟਿਵ।